ਫਿਲਮ ਥੋੜਾ ਹਟ ਕੇ ਸੀ, ਮਤਲਬ ਕਹਿ ਲਓ ਜਿਵੇਂ ਦੀਆਂ ਪੰਜਾਬੀ ਫਿਲਮਾਂ ਆ ਰਹੀਆਂ ਨੇ, ਇੱਕ ਕਹਿ ਲਓ ਅ, ਕਹਿ ਲਓ ਆਪਣਾ ਵੈਸ਼ਨੂ ਦੇਵੀ ਦੇ ਉੱਤੇ ਫਿਲਮ ਜਿਵੇਂ ਆਈ ਹੈ ਹਨਾ, ਤਾਂ ਪਹਿਲੀ ਵਾਰੀ ਕਾਫੀ ਦੇਰ ਬਾਅਦ ਇਹ ਦੇਖਿਆ ਕਨਸੈਪਟ ਮਿਲਣ ਨੂੰ।
ਯਾਰ ਜਿਗਰੀ ਕਸੂਤੀ ਡਿਗਰੀ ਦੇ ਵੀ ਬਹੁਤ ਕਨਸੈਪਟ ਅਲੱਗ ਸੀਗਾ। ਇੱਕ ਤੁਸੀਂ ਡਾਇਰੈਕਟਰ ਹੋ, ਫਿਲਮ ਦੇ ਵਿੱਚ ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤਾਂ ਆਪਣੇ ਐਪੀਸੋਡ ਦੇ ਦੌਰਾਨ?
ਉਹ ਤਾਂ ਫਿਰ ਬਹੁਤ ਮੁਸੀਬਤਾਂ ਤਾਂ ਬਹੁਤ ਹੋਈਆਂ ਸੀਗੀਆਂ। ਉਹਦਾ ਜੇ ਆਪਾਂ ਸ਼ੁਰੂ ਕਰ ਲਏ ਇੰਟਰਵਿਊ, ਘੰਟੇ ਦੋ ਦੀ ਲੰਘ ਜੂਗੀ। ਚਾਰ ਪੰਜ ਐਪੀਸੋਡ ਸ਼ੂਟ ਕਰ ਲਏ, ਫਿਰ ਅਸੀਂ ਚੈਨਲਾਂ ਕੋਲੇ ਗਏ, ਚੈਨਲ ਵਾਲੇ ਮੰਨੇ ਨਹੀਂ ਪੈਸ, ਫਿਰ ਅਸੀਂ ਖੁਦ ਹੀ ਪ੍ਰੋਡਿਊਸ ਕੀਤਾ ਸਾਰਿਆਂ ਨੇ।
ਓਕੇ
ਫਿਰ ਕਿਵੇਂ ਸਾਨੂੰ ਬਜਟ ਘੱਟ ਤੇ ਅਸੀਂ ਐਡਾ ਜਿਹੜਾ ਬਣਾਉਂਦੇ ਸੀਗੇ ਚੀਜ਼ਾਂ, ਕਦੇ ਪ੍ਰੋਜੈਕਟ ਰੁਕ ਜਾਂਦਾ ਸੀ ਤੇ ਸਾਲ ਡੇਢ ਸਾਲ ਇਦਾਂ ਹੀ ਪਿਆ ਰਿਹਾ ਪ੍ਰੋਜੈਕਟ।
ਜੀ।
ਸੋ ਮੁਸੀਬਤਾਂ ਤਾਂ ਬਹੁਤ ਆਈਆਂ ਵੀਰੇ।
ਪੰਜਾਬ ਪ੍ਰਥਮ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਛੱਬੀ ਤਰੀਕ ਨੂੰ ਫਿਲਮਾਂ ਆ ਰਹੀਆਂ ਨੇ, ਫਿਲਮ ਆ ਚਲੋ ਬੁਲਾਵਾ ਆਇਆ ਆ। ਜੇਕਰ ਗੱਲ ਕੀਤੀ ਜਾਵੇ ਤਾਂ ਛੱਬੀ ਤਰੀਕ ਨੂੰ ਆਏਗੀ ਤੇ ਸਾਡੇ ਨਾਲ ਯਾਰ ਜਿਗਰੀ ਕਸੂਤੀ ਡਿਗਰੀ, ਜਿਸ ਨੂੰ ਤੁਸੀਂ ਐਪੀਸੋਡ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹ ਸਾਡੇ ਵਿੱਚ ਅੱਜ ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ, ਪੁਖਰਾਜ ਦੀ ਫਿਲਮ ਆ ਰਹੀ ਆ, ਤੁਹਾਡੇ ਨਾਲ ਇੱਕ ਵਕਤ ਸੀਗਾ ਕੰਮ ਕੀਤਾ, ਅੱਜ ਤੁਸੀਂ ਕਿਵੇਂ ਵੇਖਦੇ ਹੋ?
ਅਹ ਨਹੀਂ ਜੀ, ਅਹ ਬਹੁਤ ਵਧੀਆ ਜੀ। ਚਲੋ ਸਾਡੇ ਭਰਾ ਦੀ ਫਿਲਮ ਹੈ, ਕੰਮ ਕੀਤਾ, ਕੰਮ ਕਰ ਵੀ ਰਹੇ ਆ, ਅੱਗੇ ਹੋਰ ਵੀ ਆ ਹੀ ਰਹੇ ਨੇ ਪ੍ਰੋਜੈਕਟ ਇਕੱਠੇ।
ਜੀ।
ਸੋ ਮਤਲਬ ਬਹੁਤ ਵਧੀਆ ਜੀ, ਫਿਲਮ ਦੇਖ ਕੇ ਆਏ ਆ, ਸੋਹਣੀ ਫਿਲਮ ਹੈ ਤੇ ਸਾਰਿਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ ਵੀਰੇ।
ਕੋਈ ਅਲੱਗ ਕਨਸੈਪਟ ਲੱਗਿਆ ਤੁਹਾਨੂੰ ਫਿਲਮ ਦੇ ਵਿੱਚ?
ਹਾਂਜੀ, ਫਿਲਮ ਥੋੜਾ ਹਟ ਕੇ ਸੀ, ਮਤਲਬ ਕਹਿ ਲਓ ਜਿਵੇਂ ਦੀਆਂ ਪੰਜਾਬੀ ਫਿਲਮਾਂ ਆ ਰਹੀਆਂ ਨੇ, ਇੱਕ ਕਹਿ ਲਓ ਅਹ, ਕਹਿ ਲਓ ਆਪਣਾ ਵੈਸ਼ਨੂ ਦੇਵੀ ਦੇ ਉੱਤੇ ਫਿਲਮ ਜਿਵੇਂ ਆਈ ਹੈ ਹਨਾ, ਤਾਂ ਪਹਿਲੀ ਵਾਰੀ ਕਾਫੀ ਦੇਰ ਬਾਅਦ ਇਹ ਦੇਖਿਆ ਕਨਸੈਪਟ ਮਿਲਣ ਨੂੰ। ਸੋ ਵਧੀਆ ਲੱਗਿਆ ਜੀ ਫਿਲਮ।
ਜੀ। ਤੇ ਅ, ਇੱਕ ਸਵਾਲ ਪੁੱਛਣਾ ਸੀਗਾ, ਤੁਸੀਂ ਹਲੇ ਕਿਹਾ ਵੀ ਕਨਸੈਪਟ ਅਲੱਗ ਆ, ਯਾਰ ਜਿਗਰੀ ਕਸੂਤੀ ਡਿਗਰੀ ਦੇ ਵੀ ਬਹੁਤ ਕਨਸੈਪਟ ਅਲੱਗ ਸੀਗਾ।
ਹਾਂਜੀ,
ਇੱਕ ਤੁਸੀਂ ਡਾਇਰੈਕਟਰ ਹੋ, ਫਿਲਮ ਦੇ ਵਿੱਚ ਤੁਹਾਨੂੰ ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤਾਂ ਆਪਣੇ ਐਪੀਸੋਡ ਦੇ ਦੌਰਾਨ?
ਉਹ ਤਾਂ ਫਿਰ ਬਹੁਤ ਮੁਸੀਬਤਾਂ ਤਾਂ ਬਹੁਤ ਹੋਈਆਂ ਸੀਗੀਆਂ। ਉਹਦਾ ਜੇ ਆਪਾਂ ਸ਼ੁਰੂ ਕਰ ਲਏ ਇੰਟਰਵਿਊ, ਘੰਟੇ ਦੋ ਦੀ ਲੰਘ ਜੂਗੀ।
ਰੁਕਾਵਟ ਹੋਇਆ ਸੀਗਾ ਕਦੀ?
ਬਹੁਤ ਬਹੁਤ ਰੁਕਾਵਟ ਹੋਈ ਹੈ ਵੀਰੇ। ਅਸੀਂ ਸ਼ੁਰੂ ਕੀਤਾ ਕਾਲਜ ਪ੍ਰੋਜੈਕਟ, ਚਾਰ ਪੰਜ ਐਪੀਸੋਡ ਸ਼ੂਟ ਕਰ ਲਏ, ਫਿਰ ਅਸੀਂ ਚੈਨਲਾਂ ਕੋਲੇ ਗਏ, ਚੈਨਲ ਵਾਲੇ ਮੰਨੇ ਨਹੀਂ ਪੈਸ, ਫਿਰ ਅਸੀਂ ਖੁਦ ਹੀ ਪ੍ਰੋਡਿਊਸ ਕੀਤਾ ਸਾਰਿਆਂ ਨੇ।
ਓਕੇ
ਫਿਰ ਕਿਵੇਂ ਸਾਨੂੰ ਬਜਟ ਘੱਟ ਤੇ ਅਸੀਂ ਐਡਾ ਜਿਹੜਾ ਬਣਾਉਂਦੇ ਸੀਗੇ ਚੀਜ਼ਾਂ, ਕਦੇ ਪ੍ਰੋਜੈਕਟ ਰੁਕ ਜਾਂਦਾ ਸੀ ਤੇ ਸਾਲ ਡੇਢ ਸਾਲ ਇਦਾਂ ਹੀ ਪਿਆ ਰਿਹਾ ਪ੍ਰੋਜੈਕਟ।
ਜੀ।
ਸੋ ਮੁਸੀਬਤਾਂ ਤਾਂ ਬਹੁਤ ਆਈਆਂ ਵੀਰੇ, ਤੇ ਪਰ ਰਿਜ਼ਲਟ ਵੀ ਵਧੀਆ ਹੀ ਮਿਲਿਆ ਵੀਰੇ ਉਹਦਾ।
ਪਰ ਜੇ ਦੇਖਿਆ ਜਾਵੇ ਤਾਂ ਕੱਲਾ ਕੱਲਾ ਐਪੀਸੋਡ ਸੁਪਰ ਹਿੱਟ ਗਿਆ, ਤੁਹਾਡੀ ਮਿਹਨਤ ਬਹੁਤ ਜ਼ਿਆਦਾ ਸੀਗੀ, ਕਿਉਂਕਿ ਮੇਰੇ ਨਾਲ ਮੇਰਾ ਦੋਸਤ ਆ ਇੱਕ ਗੁਰਤੇਜ ਸਵਾਰਾ, ਤੁਸੀਂ ਜਾਣਦੇ ਵੀ ਹੋਣੇ।
ਜੀ ਹਾਂਜੀ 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 ਜਾਣਦੇ ਹਾਂ ਜੀ।
ਗੁਰਤੇਜ ਸਵਾਰਾ ਮੈਨੂੰ ਕਹਿੰਦਾ ਸੀਗਾ ਡਾਇਰੈਕਟਰ ਵੀਰ ਦੀ ਬਹੁਤ ਜ਼ਿਆਦਾ ਮਿਹਨਤ ਆ, ਕਿਉਂਕਿ ਉਹ ਰਾਤ ਨੂੰ ਤੁਸੀਂ ਸੌਂਦੇ ਵੀ ਨਹੀਂ ਸੀਗੇ ਕਈ ਵਾਰ।
ਜੀ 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 ਹਾਂਜੀ ਹਾਂਜੀ ਹਾਂ ਹਾਂਜੀ, ਹੁੰਦਾ ਹੀ ਹੈ ਵੀਰੇ ਕਈ ਵਾਰੀ, ਕਿਉਂਕਿ ਦੇਖੋ ਸਾਰਾ ਡਿਪਾਰਟਮੈਂਟ ਹੀ ਕਹਿ ਲਓ from writing, direction, editing, even production ਵੀ ਮੈਂ ਮਤਲਬ ਮੈਂ ਹੀ ਕਰਦਾ ਹਨਾ ਫਿਲਮ ਆਪਣੇ ਪ੍ਰੋਜੈਕਟ ਦੀਆਂ, ਤਾਂ ਉਹ ਸਾਰਾ ਜਿਹੜਾ ਇੱਕ ਪ੍ਰੈਸ਼ਰ ਹੁੰਦਾ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ ਨਾ।
ਅ,
ਤਾਂ ਕਈ ਵਾਰੀ ਹੁੰਦਾ ਵੀ ਰਾਤ ਨੂੰ ਅਗਲੇ ਦਿਨ ਕੋਈ ਸੀਨ ਸ਼ੂਟ ਕਰਨਾ ਤੇ ਨਹੀਂ ਮਜ਼ਾ ਆ ਰਿਹਾ ਰਾਤ ਨੂੰ ਸੀਨ ਦਾ, ਤਾਂ ਹੁਣ ਮੈਂ ਆਪਣੇ ਰਾਈਟਰ ਨੂੰ ਆਪ, ਮੈਂ ਵੀ ਰਾਈਟਰ ਵੀ ਮੈਂ ਹੀ ਹਾਂ, ਤਾਂ ਕਈ ਵਾਰੀ ਮੈਂ ਹੀ ਬੈਠ ਜਾ ਬੈਠਾ ਰਹਿੰਦਾ ਸੀ, ਸਵੇਰ ਤੱਕ ਲਿਖਦਾ ਰਹਿੰਦਾ ਸੀਨ ਨੂੰ, ਉਹਨੂੰ ਰਿਫਾਈਨ ਕਰ।
ਬਿਲਕੁਲ ਸਰ।
ਸੋ ਹੁੰਦਾ ਵੀਰੇ, ਇੱਦਾਂ ਚੱਲਦਾ ਰਹਿੰਦਾ।
ਜਦੋਂ ਤੁਸੀਂ ਇੰਨੇ ਸੋਹਣੇ ਕਨਸੈਪਟ ਲੈ ਕੇ ਆਉਣ ਲੱਗ ਪਏ ਸੀਗੇ, ਨੌਜਵਾਨਾਂ ਦੇ ਵਿੱਚ ਇੱਕ ਵਾਰ ਹੋ ਗਿਆ ਸੀਗਾ ਯਾਰ ਜਿਗਰੀ ਕਸੂਤੀ ਡਿਗਰੀ, ਤੂੰ ਫਲਾਨਾ ਐਪੀਸੋਡ ਦੇਖਿਆ, ਤੂੰ ਤੀਜਾ ਦੇਖਿਆ, ਤੂੰ ਪੰਜਵਾਂ ਦੇਖਿਆ, ਤੂੰ ਛੇਵਾਂ ਦੇਖਿਆ, ਬਟ ਜਦੋਂ ਠੰਡਾ ਹੋਇਆ ਇਹ ਤਾਂ ਤੁਹਾਨੂੰ ਇੱਕ ਵਾਰ ਦੁੱਖ ਲੱਗਿਆ ਕਿ ਯਾਰ ਮੇਰਾ ਬਹੁਤ ਸੋਹਣਾ ਕਨਸੈਪਟ, ਇੱਕ ਵੱਖਰਾ ਕਨਸੈਪਟ ਚੱਲਿਆ ਸੀਗਾ, ਪਰ ਹੁਣ ਲੋ ਹੋ ਗਿਆ ਕਿਉਂਕਿ ਯਾਰ ਚੱਲੇ ਬਾਹਰ ਹੋਰ ਕਈ ਐਪੀਸੋਡ ਆ ਚੁੱਕੇ ਨੇ?
ਜੀ ਜੀ ਅਹ ਨਹੀਂ ਦੇਖੋ, ਹੁਣ ਲੱਗਦਾ ਤਾਂ ਇਹੀ ਹੈ ਵੀਰੇ, ਉਹਨੂੰ ਕੰਟੀਨਿਊ ਰੱਖਦੇ ਤਾਂ ਮੇਰਾ ਵੀ ਸਭ ਤੋਂ ਕਹਿ ਲਓ ਇੱਕ ਤਾਂ ਦਿਲ ਦੇ ਨੇੜੇ ਪ੍ਰੋਜੈਕਟ, ਸਭ ਤੋਂ ਯੂਨੀਕ ਪ੍ਰੋਜੈਕਟ ਹੈ ਤੇ ਸਭ ਤੋਂ ਪ੍ਰੋਫਿਟੇਬਲ ਪ੍ਰੋਜੈਕਟ ਵੀ ਸੀ ਮੇਰਾ ਹਨਾ।
ਹੂੰ ਜੀ
ਪਰ ਉਹ ਕਈ ਵਾਰੀ ਕੁਝ ਕੁ ਚੀਜ਼ਾਂ ਬਰੋ, ਐਡਾ ਜਦੋਂ ਵੱਡਾ ਤਾਮਾ ਜਾਮਾ ਹੁੰਦਾ, ਕੋਈ ਵੀ ਇੱਕ ਚੀਜ਼ ਇੱਧਰ ਉੱਧਰ ਹੋ ਜੇ ਨਾ ਤਾਂ ਰੁਕ ਜਾਂਦੀਆਂ ਨੇ ਚੀਜ਼ਾਂ, ਤਾਂ ਉਹ ਰੁਕੀਆਂ ਰਹੀਆਂ, ਚਾਰ ਪੰਜ ਸਾਲ ਸਾਨੂੰ ਰੁਕਣਾ ਪਿਆ। ਪਰ ਹੁਣ ਸਾਡੀ ਫਿਲਮ ਆ ਰਹੀ ਹੈ ਜੀ ਨੈਕਸਟ ਮੰਥ ਯਾਰ, ਨੈਕਸਟ ਈਅਰ ਸੌਰੀ, ਯਾਰ ਜਿਗਰੀ ਕਸੂਤੀ ਡਿਗਰੀ, ਤਾਂ ਉਹਦੇ ਵਿੱਚ ਹੋਪਫੁਲੀ ਜਿਹੜਾ ਰੁਕਿਆ ਹੋਇਆ ਸੀ ਸਾਡਾ ਸਾਰਾ ਉਹ ਕੰਟੀਨਿਊ ਹੋ ਜਾਊ।
ਓਕੇ। ਸਾਰੀ ਫਿਲਮ ਮਤਲਬ ਤੁਸੀਂ ਐਪੀਸੋਡ ਕਵਰ ਕਰ ਦੋਗੇ ਉਹਦੇ 'ਚ?
ਅਹ ਮਤਲਬ ਐਪੀਸੋਡ ਕਵਰ ਕਰ ਲਓ ਕਹਿ ਦੋ, ਜਾਂ ਇੱਕ ਤਰ੍ਹਾਂ ਦਾ ਅਹ ਜੋ ਸਟੋਰੀ ਹੈ ਉਹ ਅਸੀਂ ਇੱਕ ਫਿਲਮ ਢਾਈ ਘੰਟੇ ਦੇ ਵਿੱਚ ਲੈ ਕੇ ਆਵਾਂਗੇ।
ਹੂੰ ਬਿਲਕੁਲ।
ਜੀ ਜੀ ਹਾਂਜੀ
ਤਾਂ ਮਤਲਬ ਕਿ ਨੌਜਵਾਨ ਤੁਹਾਡੀ ਉਡੀਕ ਕਰਨ।
ਹਾਂਜੀ ਜ਼ਰੂਰ ਵੀਰੇ।
ਇਹ ਕਦੋਂ ਆਊਗੀ ਵੈਸੇ?
ਦੇਖੋ ਵੈਸੇ ਤਾਂ ਵੀਰੇ ਅਸੀਂ ਪਿਛਲੇ ਮਹੀਨੇ ਅਨਾਉਂਸ ਕਰੀ ਹੋਈ ਸੀ ਬਾਈ ਅਗਸਤ ਨੂੰ, ਪਰ ਉਹ ਕੁਝ ਰੀਜ਼ਨਾਂ ਕਰਕੇ ਸਾਡੀ ਡਿਲੇ ਹੋ ਗਈ, ਤਾਂ ਹੁਣ ਅਸੀਂ ਅਗਲੇ ਅਗਲੇ ਮੰਥ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪੰਦਰਾਂ ਤਰੀਕ ਨੂੰ, ਉਦੋਂ ਅਸੀਂ ਅਨਾਉਂਸ ਕਰਾਂਗੇ ਡੇਟ।
ਜੀ। ਓਕੇ, ਮਤਲਬ ਆਪਾਂ ਨੂੰ ਉਡੀਕ ਕਰਨੀ ਪੈਣੀ ਹੈ, ਹੋਰ ਸਾਲ ਖੰਡ ਕਰਨੀ ਪੈ ਜੂ
ਨਹੀਂ, ਉਹ ਤੋਂ ਘੱਟ ਕਰਨੀ ਪਊ ਥੋੜੀ ਜੀ, ਬਟ ਤੁਹਾਨੂੰ ਅਸੀਂ ਪੰਦਰਾਂ ਤਰੀਕ ਨੂੰ ਅਗਲੇ ਮੰਥ ਦੱਸਾਂਗੇ ਕਿੱਦਣ ਆ ਰਹੇ ਹਾਂ ਤੇ ਸਾਰੇ ਪ੍ਰੈਸ ਕਾਨਫਰੰਸ ਦੇ ਵਿੱਚ।
ਜੀ। ਤੇ ਐਕਟਰ ਉਹੀ ਪੁਰਾਣੇ ਵਾਲੇ ਹੋਣਗੇ?
ਹਾਂਜੀ, ਐਕਟਰ ਪੁਰਾਣੇ ਸਰ।
ਡੇਜ਼ੀ, ਪੁਖਰਾਜ ਪੱਲਾ ਜੀ ਤੇ ਹੋਰ ਵੀ ਕਿਤੇ ਹੈਗੇ ਨੇ?
ਮਤਲਬ ਇੱਕ ਅੱਧਾ ਕਰੈਕਟਰ ਇੱਧਰ ਉੱਧਰ ਹੋ ਸਕਦਾ ਹੈ, ਉਹ ਪੰਦਰਾਂ ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਊਗਾ ਜਿੰਨੇ ਵੀ ਐਕਟਰ ਪਹੁੰਚੇ ਹੋਣਗੇ।
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਤੁਸੀਂ ਦੇਖ ਸਕਦੇ ਹੋ ਯਾਰ ਜਿਗਰੀ ਕਸੂਤੀ ਡਿਗਰੀ ਦੇ ਡਾਇਰੈਕਟਰ ਸਾਹਿਬ ਸਾਡੇ ਵਿੱਚ ਮੌਜੂਦ ਸੀਗੇ, ਜਿਨ੍ਹਾਂ ਨੇ ਆਪਣੀ ਫਿਲਮ ਬਾਰੇ ਵੀ ਦੱਸਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਚਲੋ ਬੁਲਾਵਾ ਆਇਆ ਆ ਫਿਲਮ ਨੂੰ ਸਾਰੇ ਜ਼ਰੂਰ ਦੇਖਿਓ, ਕਿਉਂਕਿ ਫਿਲਮ ਇੱਕ ਪਰਿਵਾਰਕ ਤੌਰ ਤੇ ਵੇਖੀ ਜਾ ਸਕਦੀ ਆ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।